ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਭਾਈ ਵੀਰਾਂ ਨੂੰ। ਲਓ ਵੀ, ਅੱਜ 10 ਅਪ੍ਰੈਲ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੇ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰਿਓ ਸਾਰੇ ਕਬੂਤਰਾਂ ਵਾਲੇ ਗਰੁੱਪਾਂ 'ਚ। ਤੇ ਵੀਰੇ ਅੱਜ ਪੰਜ ਛੇ ਬਾਜ਼ੀਆਂ ਉੱਡੀਆਂ ਸੀ, ਸਾਰੀਆਂ ਬਾਜ਼ੀਆਂ ਦੇ ਅਪਡੇਟ ਦੇਵਾਂਗੇ। ਪਿੰਡ ਢਿਪਾਲੀ 84 ਕਬੂਤਰ ਉੱਡੇ 1700 ਮੀਟਰ ਨੂੰ, 66 ਕਬੂਤਰਾਂ 'ਚ ਵੀਰੇ ਦੂਸਰ ਪੈ ਗਈ ਹੈ। ਜਿਹੜੇ ਵੀਰਾਂ ਦੇ ਕਬੂਤਰ ਦੂਸਰ 'ਚ ਆਏ ਨੇ: ਗਗਨ ਸੰਗਤ, ਜੋਤ ਭੁੱਚੋ, ਬਿੱਟੂ ਭੁੱਚੋ, ਮੱਖਣ ਸੇਮਾ, ਲਖਵੀਰ ਰਾਜਗੜ੍ਹ, ਪੌਪੀ ਭੁੱਚੋ, ਸਨੀ ਆਦਮਪੁਰਾ, ਮੋਹਣੀ ਕਹਿਲੋਂ, ਬਿੱਲਾ ਬਰਕਤਪੁਰਾ, ਦੀਪੂ ਫੂਲ, ਬੱਬੂ ਭੈਣੀ, ਜਗਦੀਪ ਭੈਣੀ, ਹੁਸਨ ਬਹਾਦਰਪੁਰ, ਬੱਬੂ ਦੁਬਈ, ਰਵੀ ਰਾਏਸਰ, ਮਨੂ ਕਸਬਾ, ਅਮਰੀਕ ਕਸਬਾ, ਗੋਗੀ ਫੂਲ, ਰਾਜੂ ਵਜੀਦਕੇ, ਭੁੱਟੋ ਲਾਂਭ ਵਾਲੀ, ਬਬਲੂ ਪੱਤੋ, ਮਨਦੀਪ ਭਗਤਾ, ਸੁੱਖੀ ਕੈਨੇਡਾ, ਕਿਰਮਲ ਬੀਬੀ ਵਾਲਾ, ਗੁਰਪ੍ਰੀਤ ਗੋਬਿੰਦਪੁਰਾ, ਬਬਲੂ ਪਤਾਸ, ਕੁਲਦੀਪ ਸੈਦੋ, ਅਰਸ਼ ਸਰਾਵਾਂ, ਮਾਨਾ ਚੰਨਣਵਾਲ, ਅਮਨ ਸਰਾਵਾਂ, ਮੱਖਣ ਮੌੜ, ਗੁਰਮੀਤ ਬੁਰਜ, ਸੁਖੀ ਰਾਮਪੁਰਾ ਤੇ ਹਰਜੀਤ ਸਿਵੀਆਂ, ਬੂਟਾ ਸਿਵੀਆਂ, ਅਮਰਵੀਰ ਗੁੰਮਟੀ, ਸਰਪੰਚ ਮੰਡੇਰ, ਜੋਤ ਮੰਡੇਰ, ਮੀਕਾ ਬੇਗਾ, ਮਲਕੀਤ ਪਿੱਥੋ, ਮਣੀ ਪਿੱਥੋ, ਹੈਰੀ ਬਾਂਦਰ, ਲਾਲੀ ਬਾਂਦਰ, ਮੰਗਾ ਬਰਗਾੜੀ, ਗੁਰਵਿੰਦਰ ਕੋਰਿਆਣਾ, ਕੁਲਦੀਪ ਰਾਮਪੁਰਾ, ਦਵਿੰਦਰ ਫਰਾਂਸ, ਗੁਰਵੀਰ ਦਿਉਣ, ਗੁਰਜੀਤ ਸੈਦੋਕੇ, ਸਹਿਜ ਕਲਾਲ, ਨਾਜੋ ਪੀਰਕੋਟ, ਗਗਨ ਮਹਿਰਾਜ, ਲਵਲੀ ਨਿਊਜ਼ੀਲੈਂਡ, ਫੌਜੀ ਗੁਰੂਸਰ, ਪਿਰਤਾ ਗੁਰੂਸਰ, ਕੁਲਵਿੰਦਰ ਚੀਮਾ, ਅਭੇ ਮੌੜ, ਬੱਬੀ ਬੁਰਜ ਸੇਮਾ, ਜਗਤਾਰ ਘੰਡਾਬੰਨਾ, ਸੰਦੀਪ ਬੱਲੋ, ਪਰਮਜੀਤ ਡੋੜ, ਬਾਂਸੀ ਰਾਈਆ, ਪਿੰਦਰਾ ਰਾਈਆ, ਦੀਪਾ ਅਲਕੜਾ, ਮਣੀ ਚੀਮਾ, ਜੱਸਾ ਸੈਦੋਕੇ ਤੇ ਰਾਹੁਲ ਕੋਠਾ ਗੁਰੂ। ਇਹ 66 ਕਬੂਤਰਾਂ 'ਚ ਵੀਰੇ ਦੂਸਰ ਪਈ ਆ ਪਿੰਡ ਢਿਪਾਲੀ। ਟੋਟਲ ਵੀਰੇ 84 ਉੱਡੇ 1700 ਮੀਟਰ ਨੂੰ। 10 ਅਪ੍ਰੈਲ 2024 ਨੂੰ ਅੱਜ ਦੂਜੀ ਬਾਜੀ ਉੱਡੀ ਸੀ ਵੀਰੇ ਪਿੰਡ ਫੱਲੜ, 82 ਕਬੂਤਰ ਉੱਡੇ ਸੀ 1700 ਮੀਟਰ ਨੂੰ। ਇੱਥੇ ਵੀਰੇ 25 ਕਬੂਤਰਾਂ 'ਚ ਦੂਸਰ ਪੈ ਗਈ ਹੈ ਤੇ ਕਿਹੜੇ ਕਿਹੜੇ ਵੀਰਾਂ ਦੇ ਕਬੂਤਰ ਦੂਸਰ 'ਚ ਆਏ ਨੇ, ਤੁਹਾਨੂੰ ਦੱਸਦੇ ਹਾਂ। ਉਹਨਾਂ ਦੇ ਨਾਮ ਨੇ ਵੀਰੇ: ਜਗਪ੍ਰੀਤ ਡੱਬ ਵਾਲੀ, ਦੀਪੂ ਕੋਟਲੀ, ਫੌਜੀ ਤਖਤਮੱਲ, ਗੁਰਪ੍ਰੀਤ ਮੰਗਿਆਣਾ, ਹਰਮਨ ਕਾਲਿਆਂ ਵਾਲੀ, ਵਕੀਲ ਲੋਹਗੜ੍ਹ, ਗੁਰਲਾਲ ਮੰਗਿਆਣਾ, ਗੁਰਵੰਸ਼ ਮਲੋਟ, ਸੇਬੀ ਮੰਗਿਆਣਾ, ਗੋਰੂ ਮਥਲੀ, ਪ੍ਰੀਤ ਸੁਖਚੈਨ, ਹੰਟੀ ਮਿਠੜੀ, ਗੁਰਪ੍ਰੀਤ ਮਿਠੜੀ, ਮਾਟੂ ਫੁੱਲੋ, ਪ੍ਰਿੰਸ ਤਲਵੰਡੀ, ਸਿਕੰਦਰ ਤਲਵੰਡੀ, ਐਨੀ ਖੁੱਡੀਆਂ, ਮੋਹਿਤ ਦੇਸੂ, ਪੁਰੀ ਰੋੜੀ, ਬਲਕਰਨ ਚੱਕ, ਕੁਲਵੰਤ ਕੂਕਿਆਂ ਵਾਲੀ, ਬਬਲੀ ਖੁੱਡੀਆਂ, ਮੋਹਿਤ ਅਲੀਕਾ, ਜੋਬਨ ਅਲੀਕਾ ਤੇ ਪਵਨ ਮਸੀਤਾ। ਇਹ 25 ਕਬੂਤਰਾਂ 'ਚ ਵੀਰੇ ਦੂਸਰ ਪਈ ਆ। ਤੇ ਅੱਜ ਤੀਜੀ ਬਾਜੀ ਉੱਡੀ ਸੀ ਵੀਰੇ ਪਿੰਡ ਬ੍ਰਾਹਮਣ ਵਾਲੇ, 38 ਕਬੂਤਰ ਉੱਡੇ ਸੀ 1700 ਮੀਟਰ ਨੂੰ, 17 ਕਬੂਤਰਾਂ 'ਚ ਵੀਰੇ ਦੂਸਰ ਪੈ ਗਈ ਆ। ਤੇ ਕਿਹਦੇ ਕਿਹਦੇ ਕਬੂਤਰ ਵੀਰੇ ਦੂਸਰ 'ਚ ਆਏ ਨੇ, ਤੁਹਾਨੂੰ ਦੱਸਦੇ ਹਾਂ। ਨਾਨੀ ਕਾਸਮ ਭੱਟੀ, ਬਿੰਦੀ ਕੁਹਾਰ ਵਾਲਾ, ਲੱਭੀ ਕੁਹਾਰ ਵਾਲਾ, ਬੰਟੀ ਕੋਠੇ, ਹਣੀ ਬਾਘਾ ਪੁਰਾਣਾ, ਧਰਮਪ੍ਰੀਤ ਬੀਰੇ ਵਾਲਾ, ਨਿੱਕਾ ਦਲ ਸਿੰਘ ਵਾਲਾ, ਫਤਿਹ ਲਾਲਿਆਣਾ, ਗਗਨ ਕੋਟਕਪੂਰਾ, ਦਿਲਪ੍ਰੀਤ ਕੋਟ ਸੁਖੀਆ, ਕਸਤੂਰੀ ਕੁਹਾਰ ਵਾਲਾ, ਅਮਨਾ ਮੌੜ, ਪੰਮਾ ਮੌੜ, ਚੀਨਾ ਸਮਾਗ, ਗੁਰਪਿਆਰ ਕਹਾਰ ਵਾਲਾ, ਗੁਰਜੀਤ ਤਖਤੂਪੁਰਾ, ਕਿੰਦੀ ਕੁਹਾਰ ਵਾਲਾ। ਅੱਜ ਚੌਥੀ ਬਾਜੀ ਉੱਡੀ ਸੀ ਵੀਰੇ ਪਿੰਡ ਤਿਉੜ, 141 ਕਬੂਤਰ ਉੱਡੇ ਸੀ 1200 ਮੀਟਰ ਨੂੰ ਤੇ 25 ਕਬੂਤਰਾਂ ਨੇ ਵੀਰੇ 6:30 ਦਾ ਟਾਈਮ ਕਰਤਾ ਔਰ 25 ਕਬੂਤਰਾਂ 'ਚ ਬਾਜੀ ਵੰਡੀ ਗਈ ਆ ਤੇ ਨਾਮ ਨਹੀਂ ਵੀਰੇ ਪਤਾ ਲੱਗੇ। ਪੰਜਵੀਂ ਬਾਜੀ ਉੱਡੀ ਸੀ ਵੀਰੇ ਪਿੰਡ ਬੀਲੇ ਵਾਲਾ, 138 ਕਬੂਤਰ ਉੱਡੇ ਸੀ 1700 ਮੀਟਰ ਨੂੰ ਤੇ ਲਗਭਗ 60 ਕਬੂਤਰਾਂ 'ਚ ਵੀਰੇ ਦੂਸਰ ਪੈ ਗਈ ਆ। ਇੱਥੇ ਵੀਰੇ ਨਾਮ ਨਹੀਂ ਪਤਾ ਲੱਗੇ ਕਿਹੜੇ ਕਿਹੜੇ ਕਬੂਤਰਾਂ 'ਚ ਦੂਸਰ ਪਈ ਆ। ਤੇ ਬਾਕੀ ਵੀਰੇ ਇੱਕ ਦੋ ਬਾਜੀਆਂ ਦੀ ਅਪਡੇਟ ਆ ਨਹੀਂ ਸਕੀ। ਇਹ ਸੀ ਵੀਰੇ ਅੱਜ ਦੀ ਅਪਡੇਟ। ਸੋ ਬੇਨਤੀ ਹੈ ਬਾਈ, ਸਾਰੇ ਹੀ ਗਰੁੱਪਾਂ 'ਚ ਸ਼ੇਅਰ ਕਰ ਦੇਣਾ ਬਾਈ ਅਪਡੇਟ ਨੂੰ, ਤੇ ਕੱਲ੍ਹ ਨੂੰ ਫੇਰ ਅਪਡੇਟ ਆਊਗੀ ਵੀਰੇ, ਦੱਸਾਂਗੇ ਦੂਸਰ ਕਿੱਥੇ ਕਿੱਥੇ ਨਿਬੜਦੀ ਆ ਤੇ ਕਿੱਥੇ ਕਿੱਥੇ ਤੀਸਰ ਪੈਂਦੀ ਆ। ਸੋ ਬਣੇ ਰਹੋ ਆਪਣੇ ਚੈਨਲ ਨਾਲ ਤੇ ਸਬਸਕ੍ਰਾਈਬ ਕਰ ਦਿਓ ਵੀਰੇ। ਧੰਨਵਾਦ ਜੀ ਸਾਰੇ ਵੀਰਾਂ ਦਾ।